ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Bharti kisan union fateh punjab ਦੇ ਆਗੂ ਬੂਟਿਆਂ ਦੀ ਸੇਵਾ ਲਾਉਂਦੇ ਹੋਏ ਅਸੀਂ ਆਸੇ-ਪਾਸੇ ਤਕਰੀਬਨ ਆਈਟੀਆਈ ਦੇ ਆਸੇ-ਪਾਸੇ ਪੌਦੇ ਲਗਾ ਰਹੇ ਹਾਂ। ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਵੀ ਆਪਣੇ ਆਲੇ ਦੁਆਲੇ ਜਿੰਨਾ ਤੁਸੀਂ ਬੂਟਾ ਲਾ ਸਕਦੇ ਹੋ, ਪੌਦੇ ਲਾ ਸਕਦੇ ਹੋ, ਇਹ ਲਗਾਓ, ਕਿਉਂਕਿ ਕੁਦਰਤ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਰੋਲ ਆ। ਆਪਾਂ ਕਹਿੰਦੇ ਹਾਂ ਵੀ ਗਰਮੀ ਇੰਨੀ ਜ਼ਿਆਦਾ ਵੱਧ ਗਈ, ਐਤਕੀ ਵਾਰ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਗਰਮੀ ਨੂੰ ਘਟਾਉਣ ਵਾਸਤੇ ਆਪਾਂ ਸਾਰੇ ਮੁਹੱਲਿਆਂ ਦੇ ਵਿੱਚ ਸਹਿਯੋਗ ਪਾ ਕੇ ਜਿਹੜੇ ਜਿਹੜੇ ਮੁਹੱਲੇ ਦੇ ਵਿੱਚ ਆਪਾਂ ਰਹਿੰਦੇ ਹਾਂ, ਬੂਟਿਆਂ ਨੂੰ ਲਾਓ। ਇੱਕ ਦਿਨ ਇਹ ਦਰਖਤ ਬਣਨਗੇ, ਇਹੀ ਗਰਮੀ ਨੂੰ ਘਟਾ ਸਕਦੇ ਨੇ ਤੇ ਇਹੀ ਬਾਰਿਸ਼ ਵਗੈਰਾ ਪਵਾ ਸਕਦੇ ਨੇ। ਇਸੇ ਲਈ ਹੁਣ ਮੌਸਮ ਚੇਂਜ ਹੋ ਗਿਆ, ਕੋਈ ਮੌਸਮ ਕਿਹੜੇ ਮਹੀਨੇ 'ਚ ਆਉਂਦਾ, ਕੋਈ ਮੌਸਮ ਕਿਹੜੇ ਮਹੀਨੇ 'ਚ ਆਉਂਦਾ, ਸਾਰਾ ਸਿਸਟਮ ਚੇਂਜ ਹੋਇਆ ਪਿਆ, ਕਿਉਂਕਿ ਪੌਦੇ ਬਹੁਤ ਜ਼ਿਆਦਾ ਘਟ ਗਏ, ਦਰਖਤ ਬਹੁਤ ਜ਼ਿਆਦਾ ਘਟ ਗਏ। ਤਾਂ ਸਾਰਿਆਂ ਨੂੰ ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਸਾਰੇ ਆਪਣੇ ਆਲੇ ਦੁਆਲੇ ਦੇ ਵਿੱਚ ਵੱਧ ਤੋਂ ਵੱਧ ਪੌਦੇ ਲਗਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।